ਅਸੀਂ ਆਪਣੀ ਸੰਗਤ ਦੇ ਥਰੂ ਇੱਕੋ ਬੇਨਤੀ ਇਹਨਾਂ ਦੇ ਚਰਨਾਂ 'ਚ ਕਰਨੀ ਚਾਹੁੰਦੇ ਆ, ਜਿੱਥੇ ਇਹਨਾਂ ਨੇ ਅਨੇਕਾਂ ਕੰਮ ਕੀਤੇ ਨੇ, ਅਨੇਕਾਂ ਕਾਰਜ ਕਰ ਰਹੇ ਨੇ। ਸਾਡੀ ਸਮੁੱਚੀ ਸੰਗਤ ਦੀ ਇਹ ਮੰਗ ਹੈ ਕਿ ਜੋ ਅਰਨੀਵਾਲਾ ਦੇ ਅੰਦਰ ਮੰਡੀ ਬਣ ਰਹੀ ਹੈ, ਪੰਜਾਬ ਦੀ ਪਹਿਲੀ ਜਾਮਣ ਮੰਡੀ, ਪੰਜਾਬ ਦੀ ਦੂਸਰੀ ਉੱਨ ਮੰਡੀ ਜਿਹੜੀ ਇਹ ਬਣ ਰਹੀ ਹੈ ਨਾ, ਇਹਦਾ ਨਾਮ ਮਹਾਂਪੁਰਖਾਂ ਦੇ ਨਾਮ ਤੇ ਰੱਖਿਆ ਜਾਏ। ਇਹ ਸਮੁੱਚੀ ਸੰਗਤ ਦੀ ਮੰਗ ਹੈ। ਆਪਾਂ ਜਕਾਰਾ ਲਾਉਣਾ, ਸਾਰੀ ਸੰਗਤ ਨੇ ਇਹਦਾ ਜਵਾਬ ਹਾਂ ਵਿੱਚ ਦੇ ਕੇ ਜਕਾਰੇ ਦਾ ਜਵਾਬ ਦੇਣਾ, ਤਾਂ ਕਿ ਐਮਐਲਏ ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਸਾਰੇ ਇਲਾਕੇ ਦੀ ਇਹ ਮੰਗ ਹੈ ਕਿ ਇਸ ਮੰਡੀ ਦਾ ਨਾਮ ਬਾਪੂ ਖੁਸ਼ਦਿਲ ਪਿਤਾ ਜੀ ਦੇ ਨਾਮ ਤੇ ਰੱਖਿਆ ਜਾਏ। ਬੋਲੇ ਸੋ ਨਿਹਾਲ। ਸਮੁੱਚੇ ਸੰਗਤਾਂ ਦੀ ਇਹ ਮੰਗ, ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਉਹ ਇਸ ਮੰਗ ਨੂੰ ਪ੍ਰਵਾਨ ਕਰਨ ਕਿ ਜਿਹੜੀ ਮੰਡੀ ਬਣਾਈ ਜਾ ਰਹੀ ਹੈ, ਉਸ ਮੰਡੀ ਦਾ ਨਾਮ ਬਾਬਾ ਜੀ ਦੇ ਨਾਮ ਤੇ ਰੱਖਿਆ ਜਾਏ। ਸਤਿਗੁਰ ਕਿਰਪਾ ਕਰਨ, ਇਸੇ ਤਰ੍ਹਾਂ ਇਹਨਾਂ ਨੂੰ ਸੰਗਤਾਂ ਦੀ ਸੇਵਾ ਕਰਨ ਦੇ ਬਲ ਬਖਸ਼ਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।